ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ।
ਦੇਸੀ ਸ਼ਰਾਬ ਨਾਲ ਬੀਤੇ ਦਿਨੀਂ ਪੰਜਾਬ ਦੇ ਮਜੀਠਾ ਇਲਾਕੇ 'ਚ ਹੁਣ ਕਈ ਲੋਕਾਂ ਨੇ ਜਾਨ ਗਵਾਈ ਹੈ ਅਤੇ ਜਦਕਿ ਇਸ ਤੋਂ ਪਹਿਲਾਂ ਵੀ ਬਟਾਲਾ ਅਤੇ ਨੇੜਲੇ ਇਲਾਕਿਆਂ 'ਚ ਬੀਤੇ ਸਾਲਾਂ 'ਚ ਐਸੇ ਮਾਮਲੇ ਸਾਹਮਣੇ ਆਏ ਸਨ, ਜਦ ਵੱਡੀ ਗਿਣਤੀ 'ਚ ਲੋਕ ਨਾਜਾਇਜ਼ ਜ਼ਹਿਰੀਲੀ ਸ਼ਰਾਬ ਦੇ ਸ਼ਿਕਾਰ ਹੋਏ ਅਤੇ ਆਪਣੀ ਜਾਨਾਂ ਗਵਾਈਆਂ। ਕਈਆਂ ਦੀਆਂ ਤਾਂ ਅੱਖਾਂ ਦੀ ਨਜ਼ਰ ਪ੍ਰਭਾਵਿਤ ਹੋਈ ਅਤੇ ਆਬਕਾਰੀ ਵਿਭਾਗ, ਪੰਜਾਬ ਪੁਲਿਸ ਵੱਲੋਂ ਕਈ ਜਗ੍ਹਾ ਤੇ ਲਗਾਤਾਰ ਛਾਪੇਮਾਰੀ ਕਰ ਇਸ ਦੇਸੀ ਸ਼ਰਾਬ ਦੇ ਧੰਦੇ ਦਾ ਪਰਦਾਫਾਸ਼ ਵੀ ਕੀਤਾ ਜਾਂਦਾ ਹੈ, ਸ਼ਰਾਬ ਜ਼ਬਤ ਕਰ ਕਾਰਵਾਈ ਵੀ ਕੀਤੀ ਜਾਂਦੀ ਹੈ। ਲੇਕਿਨ ਹੁਣ ਆਬਕਾਰੀ ਵਿਭਾਗ ਦੇ ਵੱਲੋਂ ਵੱਖਰੇ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਇਸ ਤਰ੍ਹਾਂ ਦੀ ਸ਼ਰਾਬ ਦਾ ਸੇਵਨ ਨਾ ਕਰੇ। ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬਾਜ਼ਾਰਾਂ 'ਚ ਪਿੰਡ-ਪਿੰਡ ਜਾ ਕੇ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਸ਼ਤਿਹਾਰ ਵੰਡੇ ਜਾ ਰਹੇ ਨੇ, ਸ਼ਰਾਬ ਦੇ ਠੇਕਿਆਂ ਤੇ ਹੋਰਡਿੰਗ ਅਤੇ ਰਿਕਸ਼ੇ ਤੇ ਸਪੀਕਰ ਲਗਾ ਕੇ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਨਾਜਾਇਜ਼ ਰੋੜੀ ਮਾਰਕ ਸ਼ਰਾਬ ਨਾ ਪੀਣ ਅਤੇ ਇਸ ਦੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਕਾਲਾ ਧੰਦਾ ਕੋਈ ਕਰ ਰਿਹਾ ਹੈ, ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਅਤੇ ਆਬਕਾਰੀ ਵਿਭਾਗ ਨੂੰ ਦਿੱਤੀ ਜਾਵੇ ਤਾਂ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। Sukhnam Singh, KRT News Network.
Excise commissioner Punjab, ਸਾਡੇ ਡੀਸੀ ਐਕਸਾਈਜ਼ ਸਾਹਿਬ ਐਸਕੇ ਗਰਗ ਸਾਹਿਬ ਜਲੰਧਰ ਤੋਂ, ਸਾਡੇ ਅਸਿਸਟੈਂਟ ਕਮਿਸ਼ਨਰ ਮਹੇਸ਼ ਗੁਪਤਾ ਜੀ ਗੁਰਦਾਸਪੁਰ ਰੇਂਜ, ਸਾਡੇ ਈਓ ਸਰ ਹੇਮੰਤ ਸ਼ਰਮਾ ਜੀ ਤੇ ਸਾਡੇ ਐਕਸਾਈਜ਼ ਇੰਸਪੈਕਟਰ ਪੰਕਜ ਜੀ ਧਾਰੀਵਾਲ ਸਰਕਲ ਤੋਂ, ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ। ਸਾਡੇ ਅੱਜ ਅਵੇਅਰਨੈਸ ਕੈਂਪ ਦਾ ਇੱਕ ਮੁਹਿੰਮ ਇਸ ਕਰਕੇ ਸੀ ਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਲਾਸਟ ਟਾਈਮ ਤਰਨ ਤਾਰਨ, ਬਟਾਲੇ ਕਾਫੀ ਕੈਜ਼ੁਅਲਟੀਜ਼ ਹੋਈ ਆ ਇਲਿਸਿਟ ਲੀਕਰ ਕਰਕੇ, ਔਰ ਰੀਸੈਂਟਲੀ ਕੁਝ ਦਿਨਾਂ ਪਹਿਲਾਂ ਮਜੀਠੇ ਵੀ ਬਹੁਤ ਤਗੜਾ ਇਨਸੀਡੈਂਟ ਹੋਇਆ ਹੈ ਜੋ ਨਾਕਬੂਲ ਹੈ। ਸਰਕਾਰ ਵੱਲੋਂ ਆਲਰੇਡੀ ਇੱਕ ਮੁਹਿੰਮ ਚੱਲ ਰਹੀ ਹੈ ਡਰੱਗਸ ਵਿਰੁੱਧ ਔਰ ਸਰਕਾਰ ਦੇ ਕਾਫੀ ਸਖਤ ਨਿਰਦੇਸ਼ ਹੈ ਜਿਹਦੀ ਪਾਲਣਾ ਸਾਡੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ। ਅੱਜ ਦੇ ਅਵੇਅਰਨੈਸ ਕੈਂਪ ਦਾ ਮਹੱਤਵ ਇਹ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜਿਹੜੀ ਇਲਿਸਿਟ ਲੀਕਰ ਹੁੰਦੀ ਆ, ਉਹ ਕਾਫੀ ਕੈਮੀਕਲਸ ਤੋਂ, ਮੈਥਨੋਲ ਵਗੈਰਾ ਤੋਂ ਬਣਾਉਂਦੇ ਆ ਅੱਜ ਕੱਲ, ਤੇ ਉਹਦੇ ਨਾਲ ਹਿਊਮਨ ਲਾਈਫ ਨੂੰ ਬਹੁਤ ਡੇਂਜਰ ਹੈ। ਅੱਖਾਂ ਦੀ ਰੋਸ਼ਨੀ ਚਲ ਜਾਂਦੀ ਹੈ, ਕਿਡਨੀਜ਼, ਲੰਗਸ ਖਰਾਬ ਹੋ ਜਾਂਦੇ ਆ। ਸਾਡਾ ਅਵੇਅਰਨੈਸ ਕੈਂਪ ਦਾ ਇਹੀ ਹੈ ਕਿ ਤੁਸੀਂ ਨਾ ਪੀਓ ਇਹਨੂੰ, ਇਹਦੀ ਸੇਵਨ ਨਾ ਕਰੋ। ਅਸੀਂ ਆਪਣੇ ਨੰਬਰ ਦਿੱਤੇ ਆ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਜਾਣਕਾਰੀ ਗੁਪਤ ਰੱਖੀ ਜਾਏਗੀ। ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲਿਸਿਟ ਨੂੰ ਆਪਾਂ ਚੱਲਣ ਨਹੀਂ ਦੇਣਾ ਜੀ, ਔਰ ਜਿੱਥੇ ਸਾਨੂੰ ਖਬਰ ਆਏਗੀ, ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ, ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ, ਆ ਮਜੀਠੇ ਫੇਰ ਹੋਇਆ ਹੈ। ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ, ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ, ਉਹਨੇ ਕਿੰਨੇ ਲੈਬ ਟੈਸਟ ਤੋਂ ਗੁਜ਼ਰਦੇ ਆ, ਉਹਦੇ 'ਚ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ। ਬਟ ਜਿਹੜੇ ਆ ਇਲਿਸਿਟ ਹੈ, ਜਿਹਦੇ 'ਚ ਮੈਥਨੋਲ ਵਗੈਰਾ ਯੂਜ਼ ਕੀਤੇ ਹੁੰਦੇ ਆ, ਇਹਦੇ 'ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਹੈ। ਸਰ, ਮੌਜਪੁਰ ਪਰਸੋਂ ਰੇਡ ਕੀਤੀ ਸੀ ਤੇ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਉਹ ਰੇਡ ਕੀਤਾ ਗਿਆ, ਜਿਹਦੇ 'ਚ 5200 ਲੀਟਰ ਲਾਹਣ ਅਸੀਂ ਉੱਥੋਂ ਫੜਿਆ ਵਾ ਦਰਿਆ ਤੋਂ ਤੇ ਉਹਨੂੰ ਨਸ਼ਟ ਕੀਤਾ ਤੇ ਉਹਦੇ ਅਗੇਂਸਟ ਦੋ FIR ਦਰਜ ਹੋਈ ਆ, 38 ਤੇ 39 ਨੰਬਰ। ਉਸ ਤੋਂ ਇਲਾਵਾ ਸਦਰ ਪੁਲਿਸ ਨੇ ਸ਼ਰਾਬ ਫੜੀ ਆ ਜੀ ਇੱਕ ਕਾਰ ਤੋਂ, ਨੌ ਪੇਟੀਆਂ, ਔਰ ਲਗਾਤਾਰ ਸਾਡੀ ਇਹ ਮੁਹਿੰਮ ਜਾਰੀ ਆ ਔਰ ਇਹ ਚੱਲਦੀ ਰਹਿਣੀ ਹੈ। ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ ਜੀ ਕਿ ਜਿਹੜੀ ਇਲਿਸਿਟ ਸ਼ਰਾਬ ਹੈ, ਇਹ ਬਹੁਤ ਹਾਰਮਫੁਲ ਆ ਤੇ ਇਹਦਾ ਸੇਵਨ ਨਾ ਕੀਤਾ ਜਾਏ ਔਰ ਲੋਕਾਂ ਨੂੰ ਵੀ ਅਵੇਅਰਨੈਸ, ਜਿਸ ਤਰ੍ਹਾਂ ਮੈਂ ਸੁਣਦਾ, ਮੈਂ ਆਪਣੇ ਗਲੀ ਮੁਹੱਲੇ 'ਚ ਇਹ ਦੱਸਾਂ, ਸਾਰਿਆਂ ਨੂੰ ਇੱਕ ਦੂਜੇ ਤੋਂ ਇਹ ਮੈਸੇਜ ਜਾਵੇ ਕਿ ਇਹ ਸ਼ਰਾਬ ਬਹੁਤ ਜਾਨਲੇਵਾ ਹੈ, ਬਹੁਤ ਜ਼ਿਆਦਾ ਹਿਊਮਨ ਡੇਂਜਰ ਹੈ ਤੇ ਇਹਦੀ ਸੇਵਨ। ਜਿਹੜੇ ਸਰਕਲਸ ਇੰਸਪੈਕਟਰਸ ਆ, ਜਿਹੜੇ ਈਓ ਸਾਹਿਬਾਨ ਆ, ਉਹਨਾਂ ਦੇ ਨੰਬਰ ਦਿੱਤੇ ਆ। ਸਾਨੂੰ ਦੱਸਿਆ ਜਾਵੇ ਜੀ, ਐਕਸਾਈਜ਼ ਡਿਪਾਰਟਮੈਂਟ ਨੂੰ, ਲੋਕਲ ਪੁਲਿਸ ਨੂੰ ਦੱਸਿਆ ਜਾਵੇ ਜੀ। ਲੋਕਲ ਪੁਲਿਸ ਨੇ ਵੀ ਕਾਫੀ ਇਫੈਕਟ ਕੀਤੇ ਆ, ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਸਖਤਾਈ ਹੋਈ ਆ। ਲੋਕਲ ਪੁਲਿਸ ਥਾਣਿਆਂ ਨੂੰ ਦੱਸਿਆ ਜਾਵੇ, ਸਾਨੂੰ ਦੱਸਿਆ ਜਾਵੇ ਤਾਂ ਕਿ ਇਹਨੂੰ ਠੱਲ ਪਾਇਆ ਜਾਏ ਜੀ।
ਇਹ ਸਾਡੀ ਤਾਂ ਅਪੀਲ ਆ ਜਨਤਾ ਨੂੰ ਵੀ ਦੇਸੀ ਸ਼ਰਾਬ ਨਾ ਪੀਓ, ਸਰਕਾਰ ਦੇ ਮਨਜ਼ੂਰਸ਼ੁਦਾ ਠੇਕਿਆਂ ਤੋਂ ਸ਼ਰਾਬ ਪੀਓ। ਪਿਛਲੇ ਹਫਤੇ ਮਜੀਠੇ ਹਲਕੇ ਦੇ ਵਿੱਚ ਬਹੁਤ ਮੌਤਾਂ ਹੋ ਗਈਆਂ ਵਾ। ਥਰੀਏਵਾਲ ਪਿੰਡ 'ਚ ਮੌਤਾਂ ਹੋ ਗਈਆਂ, ਲਾਗੇ ਮਰੜੀ ਕਲਾਂ 'ਚ ਹੋ ਗਈਆਂ, ਭੰਗਾਲੀ ਕਲਾਂ 'ਚ ਮੌਤਾਂ ਹੋ ਗਈਆਂ ਜੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਐਕਸਾਈਜ਼ ਮਹਿਕਮਾ, ਇੰਸਪੈਕਟਰ ਸਾਹਿਬ ਡੇਲੀ ਰੇਡ ਹੁੰਦੇ ਆ ਜੀ। ਅਸੀਂ ਜਨਤਾ ਕਰੀ ਇਹੋ ਅਪੀਲ ਆ ਵੀ ਮਾੜੀ ਸ਼ਰਾਬ ਨਾ ਪੀਓ, ਘਰ ਦੀ ਕੱਢੀ ਸ਼ਰਾਬ ਨਾ ਪੀਓ, ਠੇਕੇ ਤੋਂ ਲੈ ਕੇ ਪੀਓ ਮਨਜ਼ੂਰਸ਼ੁਦਾ ਤੋਂ।